ਸਾਰਾ ਕੁਝ ਘਰੇ ਪਿਆ, ਗੱਡੀ ਖੜੀ ਹੋਈ ਸੀ।
ਮਤਲਬ ਉਹ ਵਿਚਕਾਰ ਸੀਗੇ ਤਾਂ ਸਾਰੇ ਪਾਸੇ ਪੁਲਿਸ ਖੜੀ ਵੀ ਸੀ?
ਨਹੀਂ ਨਹੀਂ, ਮੈਂ ਉਹ ਨਹੀਂ ਦੂਰ ਸੀਗਾ, ਉਸ ਸਾਹਮਣੇ ਦੇਖੋ ਪਰਲੇ ਰੋਡ ਤੇ।
ਅੱਛਾ।
ਉੱਥੋਂ ਫਿਰ ਮੈਂ ਨੱਕੀ ਇਹ ਦੇਖਿਆ, ਅੱਠ ਆਵਾਜ਼ਾਂ ਮੇਰੇ ਸਾਹਮਣੇ ਆਈਆਂ ਨੇ।
ਅੱਛਾ।
ਇਹ ਲੱਗਾ ਪਤਾ ਕਿ ਦੋ ਬੰਦੇ ਮਰੇ ਆ ਪੁਲਿਸ ਵਾਲੇ, ਇੱਕ ਬੰਦਾ ਪੁਲਿਸ ਵਾਲਾ, ਦੋ ਦੂਜੇ ਮਰੇ।
ਪੁਲਿਸ ਵਾਲੇ ਦੀ ਵੀ ਲੱਗੀ ਗੋਲੀ?
ਹਾਂਜੀ ਹਾਂਜੀ, ਸੁਣਨ ਚ ਆਇਆ।
ਸੁਣਨ ਚ ਆਇਆ, ਠੀਕ ਹੈ।
ਮਤਲਬ ਤੁਸੀਂ ਪੁਸ਼ਟੀ ਨਹੀਂ ਕਰਦੇ ਇਸ ਚੀਜ਼ ਦੀ?
ਨਹੀਂ ਨਹੀਂ, ਮੈਂ ਤਾਂ ਅਚਾਨਕ ਆ ਰਿਹਾ ਸੀ ਘਰੋਂ ਨਾ, ਮੇਰਾ ਰੋਡ ਪਰਲਾ ਹੈਗਾ ਉਹ ਵਾਲਾ, ਉੱਥੋਂ ਨਿਕਲ ਗਿਆ ਮੈਂ।
ਠੀਕ ਹੈ।
ਇਧਰੋਂ ਨਾਲ ਬੰਦ ਕਰਤਾ ਉਹਨਾਂ ਨੇ, ਮੈਂ ਪਰੇ ਰੋਡ ਤੇ ਗਿਆ ਸੀਗਾ।
ਚਲੋ।
ਕੀ ਅੰਕਲ, ਕੀ ਮਾਮਲਾ ਕੀ ਹੈ ਇੱਥੇ?
ਮਾਮਲਾ ਵੀਰ ਜੀ ਇਹ ਆ ਵੀ ਜਾਣੀ ਕਿ ਸਾਨੂੰ ਪੁਲਿਸ ਮ- ਮੁਲਾਜ਼ਮ ਆਏ, ਉਹ ਕਹਿੰਦੇ ਭਾਜੀ ਅਸੀਂ ਸਾਰਾ ਨਾ ਇਲਾਕਾ ਇੱਧਰ ਸੀਲ ਕੀਤਾ ਆ।
ਅੱਛਾ।
ਤੇ ਇਹ ਨਹੀਂ ਪਤਾ ਵੀ ਕਿੱਧਰੋਂ ਬੰਦੇ ਆ ਜਾਣ।
ਹੂੰ।
ਹਾਂਜੀ।
ਕਿਹੜੇ ਬੰਦੇ ਸੀਗੇ?
ਇਹ ਇੱਕ ਮਿੰਟ, ਉਹ ਕਹਿੰਦੇ ਤੁਸੀਂ ਬੰਦੇ ਪਤਾ ਨਹੀਂ ਕਦੋਂ ਆ ਜਾਣ, ਤੁਸੀਂ ਜਣੇ ਇੱਕ ਵਾਰ ਨਾ ਅੰਦਰ ਜ- ਅੰਦਰ ਪਿੱਛੇ ਹੋ ਜਾਓ। ਅਸੀਂ ਸਾਰਿਆਂ ਨੂੰ ਉਹਨੇ ਅਸੀਂ ਫਿਰ ਬਾਹਰ ਵੇਖਣ ਲੱਗੇ, ਉਹਨੇ ਸਾਨੂੰ ਫਿਰ ਕਿਹਾ ਤੁਹਾਨੂੰ ਤਾਂ ਦੋ ਵਾਰੀ ਅਸੀਂ ਚੇਤਾਵਨੀ ਦਿੱਤੀ ਹੈ, ਤੁਸੀਂ ਪਿੱਛੇ ਹੋ ਜਾਓ, ਹੋ ਸਕਦਾ ਕਿਤੇ ਪਾਸੇ ਕਿੱਧਰੋਂ ਆ ਜਾਣ ਬੰਦੇ ਉਹ ਤੇ ਤੁਹਾਡੇ ਕਿਸੇ ਦਾ ਨੁਕਸਾਨ ਨਾ ਹੋਵੇ।
ਕਿੰਨੇ ਵਜੇ ਦਾ ਟਾਈਮ ਹੈ ਅੰਕਲ ਜੀ?
ਇਹ ਨੌ ਕੁ ਦਾ ਟਾਈਮ ਹੋਣਾ ਜੀ, ਨੌ ਸਵਾ ਨੌ।
ਅੱਛਾ, ਫੇਰ ਅੰਕਲ ਜੀ?
ਅੱਛਾ, ਪੁਲਿਸ ਪ੍ਰਸ਼ਾਸਨ ਦੇ ਕਿੰਨੇ ਕੁ ਬੰਦੇ ਸੀਗੇ?
ਪੁਲਿਸ ਪ੍ਰਸ਼ਾਸਨ ਦੀਆਂ ਦੋ ਤਿੰਨ ਗੱਡੀਆਂ ਸੀ ਪੁਲਿਸ ਪੁਲਿਸ ਮੁਲਾਜ਼ਮ ਦੇ ਵੀ ਬੰਦੇ ਕਾਫੀ ਸੀਗੇ ਤੇ ਅਸੀਂ ਬ- ਮੁਲਾਜ਼ਮ ਦੇ ਦੇਖੇ ਸਾਰੇ ਉਹਨਾਂ ਪੁਲਿਸ ਵਾਲਿਆਂ ਦੇ।
ਤੇ ਕਰੀਬ ਕਿੰਨੀ ਗੋਲੀ ਚੱਲੀ ਹੈ?
ਗੋਲੀਆਂ ਘੱਟੋ ਪੰਜਾਹ ਸੱਠ ਚੱਲੀਆਂ ਹੋਣੀਆਂ ਜੀ ਘੱਟੋ ਘੱਟ।
ਘੱਟੋ ਘੱਟ ਪੰਜਾਹ ਗੋਲੀ ਚੱਲੀ।
ਪੰਜਾਹ ਸੱਠ।
ਦੋਵਾਂ ਵੱਲੋਂ ਫਾਇਰਿੰਗ ਹੋਈ ਜੀ?
ਜਿਹੜੇ ਮੁੰਡੇ ਸੀ ਉਹਨਾਂ ਵੱਲੋਂ ਵੀ ਚਲਾਈਆਂ ਗਈਆਂ?
ਉਹਨਾਂ ਵੱਲੋਂ ਫਿਰ ਅਸੀਂ ਅੰਦਰ ਹੋ ਗਏ ਨਾ, ਦੋਨਾਂ ਚ ਜਵਾਬੀ ਕਾਰਵਾਈ ਆਪਸ 'ਚ ਚੱਲਦੀ ਰਹੀ। ਅਸੀਂ ਤੇ ਸੁਣ ਆਵਾਜ਼ ਹੀ ਸੁਣਦੇ ਸੀ ਨਾ ਉਧਰੋਂ।
ਅੱਛਾ।
ਸਾਨੂੰ ਤਾਂ ਕਿਸੇ ਨੇ ਅੱਗੇ ਆਉਣ ਨਹੀਂ ਦਿੱਤਾ, ਪੁਲਿਸ ਨੇ ਵੀ ਨਹੀਂ ਆਉਣ ਦੇਣਾ ਸੀ, ਉਹਨੇ ਕਿਹਾ ਵੀ ਤੁਹਾਡੇ ਲੱਗ ਜਾਏਗੀ।
ਪੁਲਿਸ ਵਾਲਿਆਂ ਦੀਆਂ ਤਿੰਨ ਗੱਡੀਆਂ ਸੀ?
ਤਿੰਨ ਚਾਰ ਗੱਡੀਆਂ।
ਤਿੰਨ ਚਾਰ। ਤੇ ਘੇਰਿਆ ਕਿੱਥੇ ਕੁ ਘੇਰਿਆ ਗਿਆ ਸੀ?
ਰੁਕ ਜਾਓ, ਕੰਮ ਹੋ ਜਾਂਦਾ।
ਕਰੀਬ ਕਰੀਬ ਕਿੰਨਾ ਕੁ ਟਾਈਮ ਚੱਲਦਾ ਰਿਹਾ ਜੀ ਇਹਦਾ?
ਕਹਿ ਦਿੰਦੇ
ਚੱਲਦਾ ਰਿਹਾ ਜੀ ਉਹਨਾਂ ਦਾ।
ਅੱਧਾ ਘੰਟਾ?
ਚੱਲਦਾ ਇਹਨਾਂ ਕਿ ਲੱਗ ਹੀ ਗਿਆ ਟਾਈਮ।
ਠੀਕ ਹੈ ਜੀ।
ਨਹੀਂ, ਤੁਸੀਂ ਉਸ ਟਾਈਮ ਮੌਕੇ ਤੇ ਖੜੇ ਸੀ ਇੱਥੇ?
ਭਾਜੀ ਅਸੀਂ ਮੌਕੇ ਤੇ, ਅਸੀਂ ਜਦੋਂ ਗੋਲੀ ਚੱਲਦੀਆਂ ਸੀ ਆਪਣੇ ਉੱਤੇ ਚੜ ਗਏ ਜੀ ਪਿੱਛੇ।
ਜੀ।
ਮੈਨੂੰ ਨਹੀਂ ਪਤਾ, ਮੈਨੂੰ ਇੰਨਾ ਪਤਾ ਕਿ ਦੋ ਗੈਂਗਸਟਰ ਸੀਗੇ। ਅੱਛਾ, ਠੀਕ ਹੈ। ਦੋਨਾਂ ਨੂੰ ਅਹ, ਜਿੱਦਾਂ ਮੁਕਾਬਲਾ ਸ਼ੁਰੂ ਹੋ ਗਿਆ, ਮੁਕਾਬਲੇ ਦੇ ਵਿੱਚ ਉਹਨਾਂ ਕੋਲੋਂ ਦੋ ਅਹ, ਪਿਸਟਲ ਮਿਲੇ ਨੇ।
ਜੀ, ਤੇ ਕ੍ਰਾਸ ਫਾਇਰਿੰਗ ਹੋਈ ਹੈ?
ਉਹਨਾਂ ਨੇ ਕ੍ਰੋਸ ਫਾਇਰਿੰਗ ਹੋਈ।
ਜੀ, ਤੇ
ਉਹਨਾਂ ਨੇ ਫਾਇਰਿੰਗ ਕੀਤੀ ਹੈ, ਉਹ ਮੁਲਾਜ਼ਮਾਂ ਵੱਲੋਂ ਕੀਤੀ, ਪਰ ਬਚਾ ਰਿਹਾ, ਮੁਲਾਜ਼ਮਾਂ ਦਾ ਬਚਾ ਰਿਹਾ।
ਜੀ, ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਤਕਰੀਬਨ ਸਾਨੂੰ ਤੇ ਪੌਣਾ ਕੁ ਘੰਟਾ ਪਹਿਲਾਂ ਫੋਨ ਗਿਆ, ਕੰਟਰੋਲ ਤੋਂ ਆਇਆ ਵੀ ਇੱਥੇ ਗੋਲੀ ਚੱਲ ਗਈ ਤੇ ਮੌਕੇ ਤੇ ਪਹੁੰਚੇ ਡਿਊਟੀ ਅਫਸਰ।
ਤੇ ਕ- ਕੋਈ ਵਿਅਕਤੀ?
ਭਾਰਗੋ ਕੈਂਪ ਥਾਣੇ।
ਅੱਛਾ ਜੀ।
ਵਿਅਕਤੀ ਨੇ ਨਹੀਂ, ਸਾਨੂੰ ਕੰਟਰੋਲ ਤੋਂ ਆਇਆ ਵੀ ਉੱਥੇ ਨੱਖਾਂ ਵਾਲੇ ਬਾਗ ਗੋਲੀ ਚੱਲ ਗਈ ਤੇ ਮੌਕੇ ਤੇ ਪਹੁੰਚੋ।
ਜੀ
ਜਦੋਂ ਇੱਥੇ ਆਏ ਤੇ ਅੱਗੇ ਸੀਏ ਸਟਾਫ ਦੀ ਟੀਮ ਪੂਰੀ ਅੱਗੇ ਖੜੀ ਸੀਗੀ ਜਿਨ੍ਹਾਂ ਨਾਲ ਮੁਕਾਬਲਾ ਹੋਇਆ ਸੀਗਾ।
ਡੈਥ ਹੋ ਗਈ? ਜੀਂਦਾ ਗੈਂਗਸਟਰ ਲਿਖ ਮਾਰ ਗਿਆ?
ਸੀਏ ਸਟਾਫ ਨਾਲ ਹੋਇਆ।
ਨਹੀਂ, ਗੈਂਗਸਟਰ ਜੀਂਦਾ ਕਿ ਡੈਥ ਹੋ ਗਈ?
ਜਿੰਦੇ ਜਿੰਦੇ ਦੋਨੇ।
ਅੱਛਾ, ਦੋ ਜਣੇ ਸੀ?
ਦੋ ਨੇ, ਦੋਨੋਂ ਜਿੰਦੇ।
ਸਰ।
ਨਾਮ ਕੁਛ ਸਰ?
ਨਹੀਂ ਵੀਰੇ, ਮੈਂ ਲੇਟ ਆਇਆ ਵਾਂ।
ਓਕੇ।
ਪਹਿਲਾ ਮੁਕਾਬਲਾ ਹੋ ਚੁੱਕਾ ਸੀਗਾ ਜਦੋਂ ਮੈਂ ਆਇਆ।
ਤੇ ਕੋਈ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਇਆ ਹੈ?
ਨਹੀਂ, ਮੇਰੀ ਨੌਲੇਜ ਵਿੱਚ ਨਹੀਂ ਹੈਗਾ ਇਹਦਾ। ਚੀਜ਼ ਨਹੀਂ ਹੈਗੀ।